ਇਹ ਬਾਂਸ ਵਾਲਾ ਬਾਜ਼ਾਰ ਹੈ ਜੀ।
ਹਾਂਜੀ, ਕੀ
ਜਿਹੜਾ ਦਿੱਕਤ ਸਾਨੂੰ ਆਹ ਆ ਰਹੀ ਹੈ ਜੀ, ਜਿਹੜੀ ਬੋਰਡ ਦੇ ਥੱਲੋਂ ਜਦੋਂ ਸੰਗਤ ਇੱਧਰ ਗੁਰਦੁਆਰਾ ਸਾਹਿਬ ਆਉਂਦੀ ਹੈ ਦਿਨੇ, ਤੇ ਬਾਜ਼ਾਰ ਦੇ ਲੰਘਣ ਵਾਲਿਆਂ ਨੂੰ ਬੜੀ ਦਿੱਕਤ ਪੈਂਦੀ ਹੈ, ਕਿਉਂਕਿ ਬਾਜ਼ਾਰ ਵਾਲੇ ਆ ਕਿ ਸਾਰੀਆਂ ਦੁਕਾਨਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਸਾਹਮਣੇ ਬਾਹਰ ਕੱਢੀਆਂ ਹੋਈਆਂ ਵਾ ਤੇ ਆਉਣ ਜਾਣ ਵਾਲਿਆਂ ਨੂੰ ਤਾਂ ਬਹੁਤ ਦਿੱਕਤ ਆਉਂਦੀ ਹੈ। ਇੱਕ ਐਕਟਿਵਾ ਵੀ ਖੜ੍ਹ ਜਾਂਦੀ ਤਾਂ ਵੀ ਰਸਤਾ ਰੁਕ ਜਾਂਦਾ ਵਾ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਇਸ ਵੱਲ ਧਿਆਨ ਦਿੱਤਾ ਜਾਵੇ।
ਫਗਵਾੜਾ ਸ਼ਹਿਰ ਦੇ ਬਾਂਸਾ ਵਾਲੇ ਬਾਜ਼ਾਰ ਵਿਖੇ ਦੁਕਾਨਦਾਰਾਂ ਵੱਲੋਂ ਦੁਕਾਨਾਂ ਦੇ ਬਾਹਰ ਦੁਕਾਨਾਂ ਦਾ ਸਮਾਨ ਰੱਖਣ ਕਾਰਨ ਰੋਡ ਤੋਂ ਲੰਘਣ ਵਾਲਿਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਕੁਝ ਦੁਕਾਨਦਾਰਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕੁਝ ਦੁਕਾਨਦਾਰਾਂ ਵੱਲੋਂ ਸਮਾਨ ਦੁਕਾਨਾਂ ਦੇ ਬਾਹਰ ਰੱਖਣ ਕਾਰਨ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਇਸ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇ, ਤਾਂ ਜੋ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਬਾਜ਼ਾਰ ਬੰਸਾ ਬਾਜ਼ਾਰ ਤੋਂ ਮੈਂ ਐਵਰ ਜੂਲਰ ਤੋਂ ਪ੍ਰਧਾਨ ਦਵਿੰਦਰਪਾਲ ਬੱਬਰ ਬੋਲ ਰਿਹਾ ਜੀ। ਬੋਰਡ ਥੱਲੇ ਤੋਂ ਲੈ ਇਹ ਸਾਰੇ ਰਸਤੇ ਬਾਜ਼ਾਰ ਦੁਕਾਨਦਾਰਾਂ ਨੇ ਬਹੁਤ ਪੰਜ ਪੰਜ ਫੁੱਟ ਦਾ ਸਮਾਨ ਬਾਹਰ ਵਧਾਇਆ ਹੋਇਆ। ਮੰਦਰ ਗੁਰਦੁਆਰੇ ਜਾਣ ਵਾਸਤੇ ਬਹੁਤ ਪਰੇਸ਼ਾਨੀ ਹੋ ਰਹੀ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਹਦਾ ਜਲਦੀ ਤੋਂ ਜਲਦੀ ਐਕਸ਼ਨ ਲਿਆ ਜਾਵੇ, ਜਿਹਨਾਂ ਆਮ ਜਨਤਾ ਨੂੰ ਪਰੇਸ਼ਾਨੀ ਨਾ ਹੋਵੇ। ਜੈ ਹਿੰਦ।
ਪ੍ਰਿੰਸ ਜੀ।
ਹਾਂਜੀ।
ਪ੍ਰਿੰਸ ਪ੍ਰਿੰਸ।
ਕਾਹਦੀ ਦੁਕਾਨ ਆਪਣੀ?
ਆਪਣੀ ਰੁਮਾਲੀਆਂ ਦੀ।
ਕਿਹੜਾ ਬਾਜ਼ਾਰ ਪੈਂਦਾ ਭਾਜੀ ਇਹ?
ਇਹ ਬਾਂਸ ਵਾਲਾ ਬਾਜ਼ਾਰ ਹੈ ਜੀ।
ਹਾਂਜੀ, ਕੀ
ਜਿਹੜਾ ਦਿੱਕਤ ਸਾਨੂੰ ਆਹ ਆ ਰਹੀ ਹੈ ਜੀ, ਜਿਹੜੀ ਬੋਰਡ ਦੇ ਥੱਲੋਂ ਜਦੋਂ ਸੰਗਤ ਇੱਧਰ ਗੁਰਦੁਆਰਾ ਸਾਹਿਬ ਆਉਂਦੀ ਹੈ ਦਿਨੇ, ਤੇ ਬਾਜ਼ਾਰ ਦੇ ਲੰਘਣ ਵਾਲਿਆਂ ਨੂੰ ਬੜੀ ਦਿੱਕਤ ਪੈਂਦੀ ਹੈ, ਕਿਉਂਕਿ ਬਾਜ਼ਾਰ ਵਾਲੇ ਆ ਕਿ ਸਾਰੀਆਂ ਦੁਕਾਨਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਸਾਹਮਣੇ ਬਾਹਰ ਕੱਢੀਆਂ ਹੋਈਆਂ ਵਾ ਤੇ ਆਉਣ ਜਾਣ ਵਾਲਿਆਂ ਨੂੰ ਤਾਂ ਬਹੁਤ ਦਿੱਕਤ ਆਉਂਦੀ ਹੈ। ਇੱਕ ਐਕਟਿਵਾ ਵੀ ਖੜ੍ਹ ਜਾਂਦੀ ਤਾਂ ਵੀ ਰਸਤਾ ਰੁਕ ਜਾਂਦਾ ਵਾ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਇਸ ਵੱਲ ਧਿਆਨ ਦਿੱਤਾ ਜਾਵੇ, ਆਉਣ ਵਾਲੀ ਸੰਗਤ ਗੁਰਦੁਆਰੇ ਮੰਦਰ ਆਉਣ ਵਾਲੀ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਦਿਨੇ ਬਹੁਤ ਦਿੱ- ਜ਼ਿਆਦਾ ਦਿੱਕਤ ਆ ਰਹੀ ਹੈ। ਧੰਨਵਾਦ।